ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਲੜੋ ਮੂੜੜੋ ਹਿਓ ਰੇ, ਹਿਓ ਮਹਿਰਾਜ ਰੀ ਮਾਇਓ। ਡੀਹਰ ਨਿਆਈ ਮੋਇ ਫਾਕਿਓ ਰੇ। ਰਹਾਉ। ਘਣੋ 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 ਸਤ ਲੋੜੈ, ਬਿਨ ਲੈਣੇ ਕੈਟੈ ਪਾਇਓ ਰੇ। ਮਹਿਰਾਜ ਰੋਗਾਤ ਵਾਹੂ ਸਿਉ ਲੁਬੜਿਓ, ਨੇਹ ਭਾਗੜੋ ਭਾਹੇ ਸੰਜੋਇਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ। ਜਾਂ ਕੋ ਲੈਣੋ ਮਹਿਰਾਜ ਰੀ ਗਾਂਟੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ। ਜਾਂ ਕੋ ਲੈਣੋ ਮਹਿਰਾਜ ਰੀ ਗਾਂਠੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਲੜੋ ਮੂੜੜੋ ਹਿਓ ਰੇ, ਹਿਓ ਮਹਿਰਾਜ ਰੀ ਮਾਇਓ। ਡੀਹਰ ਨਿਆਈ ਮੋਇ ਫਾਕਿਓ ਰੇ। ਰਹਾਉ। ਘਣੋ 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 ਸਤ ਲੋੜੈ, ਬਿਨ ਲੈਣੇ ਕੈਟੈ ਪਾਇਓ ਰੇ। ਮਹਿਰਾਜ ਰੋਗਾਤ ਵਾਹੂ ਸਿਉ ਲੁਬੜਿਓ, ਨੇਹ ਭਾਗੜੋ ਭਾਹੇ ਸੰਜੋਇਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ। ਜਾਂ ਕੋ ਲੈਣੋ ਮਹਿਰਾਜ ਰੀ ਗਾਂਟੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ।
ਜਾ ਕੋ ਲੈਣੋ ਮਹਿਰਾਜ ਰੀ ਗਾਂਠੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਲੜੋ ਮੂੜੜੋ ਹਿਓ ਰੇ, ਹਿਓ ਮਹਿਰਾਜ ਰੀ ਮਾਇਓ। ਡੀਹਰ ਨਿਆਈ ਮੋਇ ਫਾਕਿਓ ਰੇ। ਰਹਾਉ। ਘਣੋ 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 ਸਤ ਲੋੜੈ, ਬਿਨ ਲੈਣੇ ਕੈਟੈ ਪਾਇਓ ਰੇ। ਮਹਿਰਾਜ ਰੋਗਾਤ ਵਾਹੂ ਸਿਉ ਲੁਬੜਿਓ, ਨੇਹ ਭਾਗੜੋ ਭਾਹੇ ਸੰਜੋਇਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ। ਜਾਂ ਕੋ ਲੈਣੋ ਮਹਿਰਾਜ ਰੀ ਗਾਂਟੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ। ਜਾਂ ਕੋ ਲੈਣੋ ਮਹਿਰਾਜ ਰੀ ਗਾਂਠੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ। ਗਰਭ ਗਹਿਲੜੋ ਮੂੜੜੋ ਹਿਓ ਰੇ, ਹਿਓ ਮਹਿਰਾਜ ਰੀ ਮਾਇਓ। ਡੀਹਰ ਨਿਆਈ ਮੋਇ ਫਾਕਿਓ ਰੇ। ਰਹਾਉ। ਘਣੋ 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 ਸਤ ਲੋੜੈ, ਬਿਨ ਲੈਣੇ ਕੈਟੈ ਪਾਇਓ ਰੇ। ਮਹਿਰਾਜ ਰੋਗਾਤ ਵਾਹੂ ਸਿਉ ਲੁਬੜਿਓ, ਨੇਹ ਭਾਗੜੋ ਭਾਹੇ ਸੰਜੋਇਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ।
ਜਾ ਕੋ ਲੈਣੋ ਮਹਿਰਾਜ ਰੀ ਗਾਂਠੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਚਿਤ ਮਿਟਿਓ ਰੇ। ਜਾ ਕੋ ਲੈਣੋ ਮਹਿਰਾਜ ਰੀ ਗਾਂਠੜੀਓ, ਜਨ ਨਾਨਕ ਗਰਵਾਸ ਨ ਪੌੜਿਓ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।